ਬਾਹਲਾ ਕੁਝ ਕਰਦਾ ਹੁੰਦਾ ਸੀ। ਮਿੰਟੂ ਕਹਿੰਦਾ ਕੇਰਾਂ ਗੋਰਾ ਆ ਗਿਆ, ਗੋਰਾ ਸੀ ਲੰਡੂ ਜਮਾਂ ਈ, ਮਤਲਬ ਗਰੀਬ, ਉਹ ਕਿਸੇ ਦੇ ਪੋਚੇ ਲਾਉਂਦਾ ਸੀ। ਤੇ ਕਹਿੰਦਾ ਭਾਈ ਗੋਰਾ ਜਦੋਂ ਵੇਖਿਆ, ਕਹਿੰਦਾ ਅਸੀਂ ਦਿੱਲੀ ਜਾਣਾ ਸੀਗਾ ਤੇ ਏਜੰਟ ਪੈਸੇ ਨਹੀਂ ਦਿੰਦਾ ਸੀ ਸਾਡੇ। ਕਹਿੰਦਾ ਹੋਰ ਬੈਠੇ 15-20 ਏਜੰਟ ਦੇ ਬਾਰ 'ਚ ਧਰਨਾ ਲਾਈ ਵੀ ਪੈਸੇ ਨਹੀਂ ਦਿੰਦਾ, ਸਾਡੇ ਪੈਸੇ ਦੇ, ਸਾਡੇ ਪੈਸੇ ਦੇ। ਤੇ ਕਹਿੰਦਾ ਜਦੋਂ ਅਸੀਂ ਗਏ, ਉਹਨੇ ਸਾਡੇ ਨਾਲ ਗੋਰਾ ਵੇਖਿਆ, ਕਹਿੰਦਾ ਏਜੰਟ ਨੂੰ ਤਾਂ ਚਾਅ ਚੜ੍ਹ ਗਿਆ। ਕਹਿੰਦਾ ਏਜੰਟ ਕਹਿੰਦਾ ਤੇਰੇ ਪੈਸੇ ਦੇ ਦੂੰ, ਅੱਧਾ ਘੰਟਾ ਗੋਰਾ ਦੇ ਦੇ। ਕਹਿੰਦਾ ਮੈਂ ਕਿਹਾ ਇਹਦਾ, ਕਹਿੰਦਾ ਇਹ ਤੋਂ ਕੋਈ ਗਲਤ ਕੰਮ ਨਾ ਕਰਾਈਂ ਵਿਚਾਰੇ ਤੋਂ। ਕਹਿੰਦਾ ਨਾ ਨਾ, ਇਹਨੇ ਤਾਂ ਬਹਿਣਾ ਹੀ ਆ ਬਸ। ਕਹਿੰਦਾ ਆ ਜਾ ਅੰਦਰ। ਕਹਿੰਦਾ ਗੋਰਾ ਵੀ ਅਨਪੜ੍ਹ ਹੀ ਸੀ। ਕਹਿੰਦਾ ਗੋਰੇ ਨੂੰ ਸਮਝਾਤਾ ਵੀ ਤੂੰ ਐਂ ਕਰਕੇ, ਐਂ ਕਰਕੇ ਯੈਸ ਕਹਿਣਾ ਬਸ। ਉਹ ਕਹਿੰਦਾ ਵੀ ਚੰਗਾ। ਉਹ ਕਹਿੰਦਾ ਵੀ ਐਂ ਕਰੋ ਵੀ ਕੱਲਾ ਕੱਲਾ ਆ ਜਾਓ। ਕਹਿੰਦਾ ਉਹ ਤੁਹਾਡੇ ਮਾਰਿਆਂ ਨੇ ਕੰਪਨੀ ਦਾ ਮਾਲਕ ਆਪ ਆ ਗਿਆ ਕਿ ਤੁਸੀਂ ਐਵੇਂ ਮਾਰੀ ਜਾਂਦੇ ਵੀ ਬਾਹਰ ਨਹੀਂ ਜਾਂਦਾ, ਬਾਹਰ ਨਹੀਂ ਜਾਂਦਾ, ਸਾਡੇ ਪੈਸੇ ਖਾ ਗਿਆ। ਜਿਹਨੇ ਪੈਸੇ ਲੈਣੇ ਆ ਪੈਸੇ ਲੈ ਲਓ, ਪਹਿਲਾਂ ਇੰਟਰਵਿਊ ਦੇ ਲਓ। ਕਹਿੰਦਾ ਜਿਹੜਾ ਜਾਵੇ ਗੋਰਾ ਕਹੇ ਯੈਸ, ਪੁੱਛ ਕੇ ਚਾਰ ਗੱਲਾਂ, ਦੇਖ ਕੇ ਐਵੇਂ ਆਏ ਆ 3 ਮੰਥ, 3 ਮਹੀਨੇ ਨੂੰ ਲੈ ਜਾਣਗੇ ਤੈਨੂੰ ਉਹ ਬਾਹਰ। ਉਹ ਬਾਹਰਲੇ ਨੂੰ ਆ ਕੇ ਕਹੇ ਬਣ ਗਈ ਗੱਲ, ਮਾਲਕ ਆਇਆ ਬੈਠਾ, 3 ਮਹੀਨੇ ਦੇ ਤੇ ਆਪਾਂ ਨੂੰ ਤਾਂ। ਸਾਰੇ ਮੋੜ ਤੇ ਆਏ, ਕਿਸੇ ਨੇ ਨਹੀਂ ਪੈਸੇ ਮੰਗੇ ਬਾਈ। ਏਜੰਟ ਕਹਿੰਦਾ ਜਿਹਨੇ ਮੁੜਾਉਣੇ ਆ ਹੁਣ ਮੁੜਾ ਲਓ, ਹੁਣ ਮਾਲਕ ਬੈਠਾ, ਮੈਂ ਲੈ ਦਿੰਦਾ। ਨਾ ਨਾ ਨਾ, ਪੈਸੇ ਜੀ ਦੇਈਂ ਤੂੰ। ਮਿੰਟੂ ਕਹਿੰਦਾ ਸਾਡੇ ਪੈਸੇ ਦੇ ਤੇ ਸਾਨੂੰ। ਕਹਿੰਦਾ ਮੈਂ ਕਿਹਾ ਜੇ ਫੇਰ ਲੋੜ ਹੋਈ, ਕਹਿੰਦਾ ਸੱਦ ਲਈਂ। ਕਹਿੰਦਾ ਗੋਰਾ ਕਹਿੰਦਾ ਇੱਥੇ ਹੀ ਆ, ਰੁਪਈਏ ਲਿਆ ਕਰਾਂਗੇ ਅਸੀਂ ਪਰ। ਉਹ ਕਹਿੰਦਾ ਲਿਆਈਂ, ਕਹਿੰਦਾ ਯਾਰ।